ਇੱਕ ਉਮਰ ਹੁੰਦੀ ਹੈ ਜਦੋਂ ਤੁਸੀਂ ਠਹਿਰਾਅ ਮਹਿਸੂਸ ਕਰਨ ਲੱਗ ਜਾਂਦੇ ਹੋ। ਤੁਹਾਡਾ ਮਿਜ਼ਾਜ ਆਪਣੇ ਕੰਮ ਤੱਕ ਕੰਮ ਰੱਖਣ ਵਾਲੇ ਲਹਿਜ਼ੇ 'ਚ ਤਬਦੀਲ ਹੋ ਜਾਂਦਾ ਹੈ। ਤੁਸੀਂ ਨਾ ਨਾਰਾਜ਼ਗੀਆਂ ਲਈ ਵਕਤ ਕੱਢਣਾ ਚਾਹੁੰਦੇ ਹੋ, ਨਾ ਬਹੁਤਿਆਂ ਦੀ ਜ਼ਿੰਦਗੀ 'ਚ ਝਾਕਣ ਦੀ ਇੱਛਾ ਰਹਿੰਦੀ ਹੈ। ਤੁਹਾਨੂੰ ਸਮਝ ਆਉਣ ਲੱਗ ਪੈਂਦੀ ਹੈ ਕਿ ਹਰ ਬੰਦਾ ਜੋ ਤੁਹਾਡੇ ਨਾਲ ਰਾਬਤੇ 'ਚ ਹੈ, ਉਹ ਆਪਣਾ ਆਪਣਾ ਕਿਰਦਾਰ ਨਿਭਾ ਰਿਹਾ ਹੈ ਤੁਹਾਡੀ ਜ਼ਿੰਦਗੀ 'ਚ। ਕੁਦਰਤ ਨੇ ਉਹਨੂੰ ਇਹੋ ਕੰਮ ਦਿੱਤਾ ਹੈ। ਕੁਝ ਤੁਹਾਡੀ ਜ਼ਿੰਦਗੀ 'ਚ ਬੁਰੇ ਬਣ ਕੇ ਟੱਕਰਦੇ ਨੇ ਤੇ ਕੁਝ ਚੰਗੇ। ਕੁਝ ਕੁ ਨੇ ਤੁਹਾਨੂੰ ਕੁਝ ਪਲਾਂ ਲਈ ਹੀ ਮਿਲਣਾ ਹੁੰਦਾ ਤੇ ਕਈਆਂ ਨੂੰ ਤੁਸੀਂ ਵਾਰ-ਵਾਰ ਮਿਲਣਾ ਹੁੰਦਾ। ਤੁਸੀਂ ਕਿਹਨੂੰ ਕਿੱਥੇ ਮਿਲਣਾ ਹੈ, ਇਹ ਸਭ ਤੈਅ ਹੈ। ਨਿਊਜ਼ੀਲੈਂਡ ਦੇ ਏਅਰਪੋਰਟ ਤੇ ਮੈਨੂੰ ਇੱਕ ਵੀਰਾ ਮਿਲਿਆ। ਉਹਨੇ ਮੈਨੂੰ ਆਪਣੇ ਨਾਲ ਕੌਫੀ ਦਾ ਆਫਰ ਕੀਤਾ। ਅਸੀਂ ਕੁਝ ਵਕਤ ਬੈਠ ਕੇ ਗੱਲਾਂ ਕੀਤੀਆਂ। ਉਹ ਇੰਗਲੈਂਡ ਰਹਿੰਦਾ ਹੈ ਤੇ ਵੱਖਰੇ ਵੱਖਰੇ ਮੁਲਕ ਘੁੰਮਣ ਦਾ ਸ਼ੌਕੀਨ ਹੈ। ਜਦੋਂ ਮੈਂ ਕੌਫੀ ਦੇ ਪੈਸੇ ਦੇਣੇ ਚਾਹੇ ਤਾਂ ਉਹਨੇ ਬੜੀ ਖੂਬਸੂਰਤ ਗੱਲ ਆਖੀ ਕਿ ਕੁਝ ਪਲਾਂ ਦੀ ਕੋਈ ਕੀਮਤ ਨਹੀਂ ਹੁੰਦੀ। ਜਦੋਂ ਤੁਹਾਡਾ ਕਿਸੇ ਨਾਲ ਕੁਝ ਪਲ ਗੱਲਾਂ ਕਰਨ ਨੂੰ ਜੀ ਕਰੇ ਤਾਂ ਉਹਨੂੰ ਕੌਫੀ ਜਾਂ ਚਾਹ ਆਫਰ ਕਰੋ। ਇਹ ਕੱਪ ਮੇਰੇ ਵੱਲੋਂ ਸੀ। ਹੋ ਸਕਦਾ ਹੈ ਤੁਹਾਡੇ ਹਿੱਸੇ ਕਿਸੇ ਹੋਰ ਨੂੰ ਚਾਹ ਪਿਲਾਉਣੀ ਲਿਖੀ ਹੋਵੇ। ਇਹ ਕੁਝ ਪਲਾਂ ਦੀ ਮੁਲਾਕਾਤ ਸੀ। ਅਸੀਂ ਇੱਕ ਦੂਜੇ ਦਾ ਨੰਬਰ ਜਾਂ ਐਡਰੈਸ ਵੀ ਨਹੀਂ ਲਿਆ। ਕਮਾਲ ਦੀ ਗੱਲ ਸੀ ਕਿ ਮਹਿਜ਼ ਬਾਰਾਂ ਕੁ ਘੰਟੇ ਬਾਅਦ ਹੀ ਕੁਆਲਾਲੰਪੁਰ ਏਅਰਪੋਰਟ ਤੇ ਮੈਨੂੰ ਅੰਮ੍ਰਿਤਸਰ ਦੇ ਇੱਕ ਆਂਟੀ ਮਿਲੇ, ਜਿਨ੍ਹਾਂ ਨੂੰ ਪੰਜਾਬੀ ਤੋਂ ਇਲਾਵਾ ਕੋਈ ਬੋਲੀ ਨਹੀਂ ਸੀ ਆਉਂਦੀ। ਉਹਨਾਂ ਪਲੇਨ 'ਚ ਮਿਲਦਾ ਖਾਣਾ ਵੀ ਨਹੀਂ ਸੀ ਖਾਧਾ। ਜਦੋਂ ਮੈਂ ਪੁੱਛਿਆ ਕਿ ਕੀ ਖਵਾਵਾਂ ਤੁਹਾਨੂੰ, ਤਾਂ ਉਹਨਾਂ ਨੇ ਕੌਫੀ ਜਾਂ ਚਾਹ ਤੇ ਬਿਸਕੁਟ ਆਖਿਆ। ਕੌਫੀ ਪੀਣ ਤੋਂ ਬਾਅਦ ਅਸੀਂ ਗੱਲਾਂ ਕਰਨ ਲੱਗ ਪਈਆਂ। ਉਹਨਾਂ ਦੀ ਗੱਲ ਬਿਲਕੁਲ ਉਸੇ ਵੀਰੇ ਵਰਗੀ ਸੀ, "ਵੇਖ ਲੈ ਪੁੱਤ, ਕਿੰਨੇ ਪੰਜਾਬੀ ਨੇ ਏਅਰਪੋਰਟ ਤੇ, ਤੇ ਮੈਨੂੰ ਸਿਰਫ ਤੂੰ ਬੁਲਾਇਆ ਆਣ ਕੇ। ਤੇਰੇ ਵੱਲ ਸ਼ਾਇਦ ਮੇਰੀ ਪਿਛਲੀ ਜ਼ਿੰਦਗੀ ਦਾ ਚਾਅ ਸੀ।" ਕੱਪ ਉਧਾਰਾ ਸੀ। ਉਹਨਾਂ ਆਪਣੇ ਨਿਆਣਿਆਂ ਨੂੰ ਕਾਲ ਕਰਕੇ ਆਖਿਆ, "ਹੁਣ ਮੈਂ ਰੁਪਿੰਦਰ ਨਾਲ ਹਾਂ, ਹੁਣ ਤੁਸੀਂ ਫਿਕਰ ਨਾ ਕਰਿਓ।" ਉਹਨਾਂ ਦੇ ਬੱਚੇ ਮੈਨੂੰ ਵੇਖਦੇ ਸੀ। ਉਹਨਾਂ ਨੇ ਵੀਡੀਓ ਕਾਲ ਤੇ ਮੈਨੂੰ ਪਹਿਚਾਨ ਲਿਆ। ਕਮਾਲ ਦੀ ਗੱਲ ਸੀ ਕਿ ਮੈਂ ਆਂਟੀ ਦਾ ਨੰਬਰ ਵੀ ਨਹੀਂ ਲਿਆ। ਹੁਣ ਮੈਂ ਇੰਜ ਦੇ ਲੋਕਾਂ ਦੀ ਸੰਗਤ ਮਾਣਨਾ ਚਾਹੁੰਦੀ ਹਾਂ, ਜਿਨ੍ਹਾਂ ਨਾਲ ਬਸ ਕੁਝ ਪਲਾਂ ਦੀ ਸਾਂਝ ਹੋਵੇ, ਜਿਨ੍ਹਾਂ ਨੂੰ ਮਿਲਾਂ ਤੇ ਉਸ ਮਿਲਣੀ ਚੋਂ ਸਿਰਫ ਸੋਹਣੀਆਂ ਯਾਦਾਂ ਦੀ ਪੰਡ ਬੰਨ੍ਹ ਲਵਾਂ। ਬਸ ਇਹ ਠਹਿਰਾਅ 'ਚ ਕੋਈ ਗਰਜ਼ ਨਹੀਂ ਬਚਦੀ। ਕਮਾਲ ਦੀ ਗੱਲ ਹੈ ਕਿ ਲੋਕੀ ਇਸ ਠਹਿਰਾਅ ਨੂੰ ਉਦਾਸੀ ਦੀ ਸ਼ੁਰੂਆਤ ਮੰਨਦੇ ਨੇ, ਪਰ ਮੇਰੇ ਲਈ ਇਹ ਆਪਣੇ ਆਪ ਨਾਲ ਸਭ ਤੋਂ ਖੂਬਸੂਰਤ ਜ਼ਿੰਦਗੀ ਦੀ ਸ਼ੁਰੂਆਤ ਵਰਗਾ ਹੈ, ਜਿੱਥੇ ਮੁਹੱਬਤ ਤੋਂ ਸਿਵਾਏ ਕੁਝ ਨਹੀਂ ਬਚਦਾ, ਜਿੱਥੇ ਜ਼ਿੰਦਗੀ ਦਾ ਮਤਲਬ ਸਮਝ ਆਉਂਦਾ ਹੈ, ਜਿੱਥੇ ਗੈਰਾਂ ਲਈ ਵੀ ਦੁਆਵਾਂ ਕਰਨ ਨੂੰ ਜੀ ਕਰਦਾ ਹੈ, ਜਿੱਥੇ ਆਸਾਂ ਉਮੀਦਾਂ ਸਭ ਖਤਮ ਹੋ ਜਾਂਦੀਆਂ ਨੇ। ਕੁਝ ਦਿਲ 'ਚ ਹੋਵੇ ਤਾਂ ਇੱਕ ਰਹਿਬਰ ਯਾਦ ਆਉਂਦਾ ਹੈ। ਹੁਣ ਬਸ ਜ਼ਿੰਦਗੀ ਦੇ ਪਲ ਪਲ ਦਾ ਲੁਤਫ ਮਹਿਸੂਸ ਕਰਨ ਵਰਗਾ ਠਹਿਰਾਅ ਹੈ ਬਸ।